ਵੀ ਜੀ ਗਿਆਨੀ ਵੀ ਪਤੰਗਬਾਜ਼, ਪਤੰਗਬਾਜ਼, ਉਹ ਪਤੰਗਬਾਜ਼।
ਪਾੜ ਤਾਂ ਮੇਰੇ ਸਾਲੇ ਨਵਾਂ ਪਤੰਗ ਲੈ ਲਾਉਣਾ ਨਹੀਂ ਹੈ ਕਿ ਹੋ ਗਿਆ, ਚੱਲ ਥੱਲੇ ਹੋ ਗਿਆ।
ਝਾਕਿਓ ਇਹਨੂੰ ਮਾੜਾ ਜਿਹਾ। ਓਏ, ਝਾਕਿਓ ਇਹਨੂੰ। ਬੈਠੇ ਆ ਪਤੰਗ ਚੜਾਉਣ ਦੀ ਉਡੀਕ ਚ, ਪਰ ਉਂਗਲ ਤੇ ਕੀ ਹੋ ਗਿਆ? ਉਂਗਲ ਤੇ, ਉਂਗਲ ਤੇ ਕੀ ਹੋ ਗਿਆ? ਕੀ ਵੱਜ ਗਈ? ਕੀ ਵੱਜ ਗਈ? ਵੱਡਾ ਘਣਾ ਬੇ ਟੇਪ ਟੇਪ ਕਰ।
ਵਿੱਚ ਲਾਉਣਾ ਹੈ ਨਹੀਂ ਪਤੰਗ ਮੇਰੇ ਚੇਪੀ ਇੱਥੇ।
ਪਤੰਗ ਓਏ, ਬਸ ਪਤੰਗ ਹੀ ਨਹੀਂ।
ਬਾਕੀ ਠੀਕ ਆ ਨਾ? ਉਹ ਕਰ ਜਾ ਬਈ।
ਮੋਲੇ ਦੇ ਕਾਂਡ ਦੇ ਨਾ ਫੇਰ ਤੋਂ ਉੱਤੇ।
ਫੜਤਾ ਜਾ ਯਾਰ ਲਈ ਘਰੇ ਰਹੀਦੇ, ਵਿਹਲੇ ਖਾਈਦੇ।
ਨਹੀਂ ਗੁਰਵਿੰਦਰ।
ਇੱਥੇ ਮੈਂ ਕਿ ਬਣਾ ਓਏ ਤੇ ਸਿੱਧਾ ਹੀ ਜ਼ੂਮ ਕਰ ਲੈਣ, ਔਖਾ ਹੋਈ ਜਾਂਦਾ। ਉਹ ਭਰਾਵਾ, ਇੰਨਾ ਭੱਜ
ਚੱਲ ਭੱਜ ਲੈ ਯਾਰ।
ਐ ਜਦੋਂ
ਚੱਕ ਲੋ ਇਤਨੇ ਪਤੰਗ ਟੁੱਟ ਗਿਆ ਆਪਣਾ। ਉਹ ਟੁੱਟ ਗਿਆ ਓਏ, ਉਹ ਗਿਆ।
ਹੌਲੀ ਓਏ ਹੌਲੀ, ਭੈਣ ਦੇ ਵੀਰੋ। ਪਾਸੇ ਲੱਭੀ ਬਾਈ, ਇੱਕ ਪਾਸੇ ਅਭਿਜੋਤ। ਗੱਗਾ ਖਿਡਾਰੀ ਬਾਈ ਇੱਥੇ ਕਾਹਦਾ ਬਹਿ ਗਏ ਬਾਈ ਜੀ?
ਵੀ ਪੇਚੇ ਲਾਉਂਦੇ ਯਾਰ, ਭਾਵੇਂ ਟੁੱਟ ਗਏ।
ਠੀਕ ਹੈ।